ਹਰ ਛੋਟੀ ਜਿਹੀ ਬਿਮਾਰੀ ਪਿੱਛੇ ਸਿਰ ਦੁਖਦਾ ਹੈ, ਇੱਕ ਦੋ ਦਿਨ ਤਾਂ ਆਪਾਂ ਦੇਖਦੇ ਹਾਂ ਵੀ ਚਲੋ ਹਟ ਜੂ ਯਾਰ, ਕੱਲ ਨੂੰ ਹਟ ਜੂ। ਜਦੋਂ ਵੱਧ ਜਾਂਦਾ ਫਿਰ ਆਪਾਂ ਰਾਮਪੁਰੇ ਫੂਲ ਜਾਂਦੇ ਹਾਂ ਜਾਂ ਇੱਧਰ ਉੱਧਰ ਜਾਂਦੇ ਹਾਂ। ਮੈਂ ਅੰਦਰ ਉਦਘਾਟਨ ਕਰਨ ਗਿਆ ਤਾਂ ਬਜ਼ੁਰਗ ਬੈਠਾ ਸੀ, ਉਹਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਉਹ ਕਹਿੰਦਾ, ਪੁੱਤ, 25 ਕਿਲੋਮੀਟਰ ਜਾਣਾ ਪੈਂਦਾ ਤੇ ਆਲੇ ਦੁਆਲੇ, ਤੁਹਾਨੂੰ ਪਤਾ ਹੀ ਹੋਣਾ, 25 ਕਿਲੋਮੀਟਰ ਥੋੜੀ ਜਿਹੀ ਦਵਾਈ ਲੈਣ ਵਾਸਤੇ ਜਾਣਾ ਪੈਂਦਾ।
ਮੇਰਾ ਨਾਮ ਰਾਮ ਸਰੂਪ ਆ। ਮੈਂ ਸੀਆਈਡੀ ਆਫਿਸ ਡਿਊਟੀ ਕਰ ਰਿਹਾ ਰੂਪਨਗਰ ਅੰਦਰ। ਇੱਥੇ ਜਿਹੜਾ ਕਲੀਨਿਕ ਖੁੱਲ੍ਹਿਆ ਆਪਣੇ ਆਹ ਪੰਜਾਬ ਸਰਕਾਰ ਵੱਲੋਂ ਖੋਲ੍ਹਿਆ ਗਿਆ, ਸਾਨੂੰ ਔਰ ਹੋਰ ਜਨਤਾ ਨੂੰ ਕਾਫੀ ਸਹੂਲਤ ਹੋਈ ਆ। ਅਸੀਂ ਵੀ ਜਦੋਂ ਬਿਮਾਰ ਹੁੰਦੇ ਹਾਂ, ਇੱਥੇ ਡਾਕਟਰ ਸਾਹਿਬ ਕੋਲ ਆਣ ਕੇ ਚੈੱਕ ਕਰਾਉਂਦੇ ਹਾਂ। ਬਹੁਤ ਵਧੀਆ ਚੈੱਕਅਪ ਕਰਦੇ ਡਾਕਟਰ ਸਾਹਿਬ। ਚੰਗਾ ਰਿਜ਼ਲਟ ਆ ਰਿਹਾ। ਮੈਨੂੰ ਵੀ ਕੋਲੈਸਟਰੋਲ ਦੀ ਕਾਫੀ ਦੂਜੀ ਦਿੱਕਤ ਸੀਗੀ, ਜੋ ਹੁਣ ਕਾਫੀ ਨੋਰਮਲ ਹੋ ਗਿਆ ਹੈ। 750 ਦੀ ਕੋਲੈਸਟਰੋਲ ਪਹਿਲਾਂ, ਹੁਣ ਬਿਲਕੁਲ ਨੋਰਮਲ 'ਤੇ ਹੋ ਗਿਆ ਜੀ। ਪਹਿਲਾਂ ਪ੍ਰਾਈਵੇਟ ਵੀ ਕਾਫੀ ਦਵਾਈ ਖਾਧੀ ਆ, ਉਹ ਥੋੜ੍ਹਾ ਠੀਕ ਹੋ ਜਾਂਦਾ ਸੀ, ਮੁੜ ਕੇ ਫਿਰ ਉੱਥੇ ਆ ਜਾਂਦਾ ਸੀ। ਇਸ ਕਰਕੇ ਪ੍ਰਾਈਵੇਟ ਹਸਪਤਾਲਾਂ ਨਾਲੋਂ ਇਹ ਸਾਡੇ ਲਈ ਬਹੁਤ ਵਧੀਆ ਅਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ। ਕੋਈ ਪੈਸਾ ਨਹੀਂ ਲਿਆ ਜਾਂਦਾ ਇੱਥੇ ਜੀ, ਬਿਲਕੁਲ ਪਰਚੀ ਵੀ ਫ੍ਰੀ ਆ, ਡਾਕਟਰ ਚੈੱਕਅਪ ਜੋ ਕਰਦੇ ਉਹ ਵੀ ਫ੍ਰੀ, ਸਾਰਾ ਦਵਾਈਆਂ ਵੀ ਫ੍ਰੀ ਮਿਲਦੀਆਂ, ਤਕਰੀਬਨ ਸਾਰੀਆਂ ਮਿਲ ਜਾਂਦੀਆਂ ਜੀ। ਮੇਰੇ ਤਾਂ ਕੋਲੈਸਟਰੋਲ 'ਤੇ ਚੱਲਦਾ, ਉਹ ਤਾਂ ਮੈਨੂੰ ਸਾਰੀ ਇੱਥੋਂ ਮਿਲ ਜਾਂਦੀ ਹੈ ਅੰਦਰ ਫ੍ਰੀ ਸਾਰੀ।
ਪਿੰਡ ਜਿਹੜੇ ਨੇ ਦੁਬਾਰੇ ਵਾਪਸ ਸੱਥਾਂ 'ਚ ਰੌਣਕਾਂ ਮੁੜ ਆਉਣ, ਗਿੱਧੇ ਭੰਗੜੇ ਪੈਣ ਤੇ ਸਾਡਾ ਰੰਗਲਾ ਪੰਜਾਬ ਬਣੇ, ਤੰਦਰੁਸਤ ਪੰਜਾਬ ਬਣੇ।
ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ।